ਦਾ ਬੱਚਿਓ, ਆਪਾਂ ਬੀਏ ਭਾਗ ਦੂਜਾ ਸਮੈਸਟਰ ਤੀਜਾ ਦਾ ਸਿਲੇਬਸ ਕਰਨ ਜਾ ਰਹੇ ਹਾਂ। ਬੱਚਿਓ, ਇਹਦੇ ਇੱਕ ਸਿਲੇਬਸ ਵੱਲ ਆਪਾਂ ਨਿਗਾਹ ਮਾਰਾਂਗੇ। ਯੂਨਿਟ ਫਸਟ ਦੇ ਵਿੱਚ ਬੱਚਿਓ ਪਹਿਲਾ, ਦੂਜਾ, ਤੀਜਾ ਚੈਪਟਰ ਆ ਜਾਣਗੇ। ਯੂਨਿਟ ਸੈਕਿੰਡ ਦੇ ਵਿੱਚ ਬੱਚਿਓ ਫੋਰਥ, ਫਿਫਥ ਤੇ ਸਿਕਸਥ ਚੈਪਟਰ ਆ ਜਾਣਗੇ। ਯੂਨਿਟ ਥਰਡ ਦੇ ਵਿੱਚ ਬੱਚਿਓ ਸੈਵਨਥ, ਏਟਥ ਤੇ ਨਾਈਨਥ ਚੈਪਟਰ ਆ ਜਾਣਗੇ। ਅੱਗੇ ਬੱਚਿਓ, ਯੂਨਿਟ ਫੋਰ ਦੇ ਵਿੱਚ ਤੁਸੀਂ ਮੈਪ ਹੀ ਕਰਨਾ, ਜੇ ਕੁਐਸਚਨ ਕਰਨਾ ਕਰ ਸਕਦੇ ਹੋ, ਬਟ ਤੁਸੀਂ ਮੈਪ ਹੀ ਕਰਿਓ। ਅੱਗੇ ਮੈਂ ਤੁਹਾਨੂੰ ਬੱਚਿਓ ਇੰਪੋਰਟੈਂਟ ਕੁਐਸਚਨ ਦੱਸੂੰਗੀ, ਜੋ ਕੁਐਸਚਨ ਤੁਸੀਂ ਕਰਕੇ ਪੇਪਰ 'ਚੋਂ ਚੰਗੇ ਅੰਕ ਪ੍ਰਾਪਤ ਕਰ ਸਕਦੇ ਹੋ। ਯੂਨਿਟ ਫਸਟ ਦੇ ਵਿੱਚ ਬੱਚਿਓ ਦੇਖੋ, ਫਸਟ ਪ੍ਰਸ਼ਨ ਆਪਣਾ, ਕਾਰਨਵਾਲਿਸ ਰਾਹੀਂ ਕੀਤੇ ਗਏ ਸੁਧਾਰਾਂ ਦੀ ਚਰਚਾ ਕਰੋ। ਅੱਗੇ ਪ੍ਰਸ਼ਨ ਦੂਜਾ ਆ ਗਿਆ, ਲਾਰਡ ਵਿਲੀਅਮ ਬੈਂਟਿੰਕ ਦੇ ਸੁਧਾਰਾਂ ਦਾ ਵਰਣਨ ਕਰੋ। ਅੱਗੇ ਬੱਚਿਓ ਪ੍ਰਸ਼ਨ ਤਿੰਨ ਆ ਗਿਆ, ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੇ ਕਾਰਨਾਂ ਦਾ ਵਰਣਨ ਕਰੋ। ਅੱਗੇ ਬੱਚਿਓ ਪ੍ਰਸ਼ਨ ਚਾਰ ਆ ਗਿਆ ਨੰਬਰ, ਅਠਾਰਾਂ ਸੌ ਸਤਵੰਜਾ ਈਸਵੀ ਦੇ ਮਹਾਨ ਵਿਦਰੋਹ ਦੇ ਨਤੀਜਿਆਂ ਦਾ ਵਰਣਨ ਕਰੋ। ਅੱਗੇ ਬੱਚਿਓ ਯੂਨਿਟ ਨੰਬਰ ਦੋ, ਪ੍ਰਸ਼ਨ ਨੰਬਰ ਪਹਿਲਾ, ਉੱਨੀਵੀਂ ਸਦੀ ਭਾਰਤ ਵਿੱਚ ਸਮਾਜਿਕ ਧਾਰਮਿਕ ਅੰਦੋਲਨਾਂ ਦੀ ਉਤਪਤੀ ਲਈ ਕਿਹੜੇ-ਕਿਹੜੇ ਕਾਰਨ ਜ਼ਿੰਮੇਵਾਰ ਸਨ? ਪ੍ਰਸ਼ਨ ਨੰਬਰ ਦੋ, ਬ੍ਰਹਮੋ ਸਮਾਜ ਦੀ ਉਤਪਤੀ ਅਤੇ ਵਿਕਾਸ ਦਾ ਵਰਣਨ ਕਰੋ। ਪ੍ਰਸ਼ਨ ਨੰਬਰ ਤਿੰਨ, ਆਰੀਆ ਸਮਾਜ ਦੀ ਉਤਪਤੀ ਅਤੇ ਯੋਗਦਾਨ ਦਾ ਵਰਣਨ ਕਰੋ। ਪ੍ਰਸ਼ਨ ਨੰਬਰ ਚਾਰ, ਅਲੀਗੜ੍ਹ ਅੰਦੋਲਨ ਦੀ ਉਤਪਤੀ ਦਾ ਯੋਗਦਾਨ ਦਾ ਉਲੇਖ ਕਰੋ। ਪ੍ਰਸ਼ਨ ਨੰਬਰ ਪੰਜ, ਡਾਕਟਰ ਭੀਮ ਰਾਓ ਅੰਬੇਦਕਰ। ਪ੍ਰਸ਼ਨ ਨੰਬਰ ਛੇ, ਹਰੀਜਨਾਂ ਦੇ ਉੱਪਰ ਉਦਾਰ ਸੌਰੀ ਹਰੀਜਨਾਂ ਦੇ ਉਧਾਰ ਲਈ ਮਹਾਤਮਾ ਗਾਂਧੀ ਜੀ ਦੇ ਯੋਗਦਾਨ ਦਾ ਮੁਲਾਂਕਣ ਕਰੋ। ਅੱਗੇ ਬੱਚਿਓ ਯੂਨਿਟ ਨੰਬਰ ਤਿੰਨ ਆ ਗਿਆ, ਉਹਦੇ ਵਿੱਚੋਂ ਚਾਰ ਪ੍ਰਸ਼ਨ ਹੀ ਆਪਾਂ ਕਰਾਂਗੇ। ਭਾਰਤ ਵਿੱਚ ਰਾਸ਼ਟਰਵਾਦ ਦੇ ਪੈਦਾ ਹੋਣ ਲਈ ਜ਼ਿੰਮੇਵਾਰ ਕਾਰਨਾਂ ਦਾ ਵੇਰਵਾ ਦਿਓ। ਅੱਗੇ ਬੱਚਿਓ ਪ੍ਰਸ਼ਨ ਨੰਬਰ ਦੋ, ਅਸਹਿਯੋਗ ਅੰਦੋਲਨ ਦੀ ਆਲੋਚਨਾਤਮਕ ਵਿਆਖਿਆ ਕਰੋ। ਪ੍ਰਸ਼ਨ ਨੰਬਰ ਤਿੰਨ, ਭਾਰਤ ਵਿੱਚ ਸਿਵਲ ਨਾਫਰਮਾਨੀ ਅੰਦੋਲਨ ਉੱਤੇ ਇੱਕ ਨੋਟ ਲਿਖੋ। ਅੱਗੇ ਬੱਚਿਓ ਪ੍ਰਸ਼ਨ ਨੰਬਰ ਚਾਰ ਆ ਗਿਆ, ਭਾਰਤ ਛੱਡੋ ਅੰਦੋਲਨ ਅਤੇ ਉਸ ਦਾ ਪ੍ਰਭਾਵ ਲਿਖੋ। ਅੱਗੇ ਬੱਚਿਓ ਯੂਨਿਟ ਨੰਬਰ ਚਾਰ, ਇਹਦੇ ਵਿੱਚੋਂ ਬੱਚਿਓ ਤੁਸੀਂ ਸਿਰਫ ਮੈਪ ਹੀ ਕਰੋਗੇ, ਉਹਦੇ ਵਿੱਚੋਂ ਮੈਂ ਤੁਹਾਨੂੰ ਮਹੱਤਵਪੂਰਨ ਸਥਾਨ ਦੱਸਦੀ ਹਾਂ।